ਹਾਂਜੀ ਮੈਡਮ, ਅੱਜ ਜਿਹੜੀ ਠੰਡੇ ਮਿੱਠੇ ਜਲ ਦੀ ਛਬੀਲ ਇੱਥੇ ਲਾਈ ਗਈ ਆ, ਇਹ ਕਿਹਨਾਂ ਵੱਲੋਂ ਲਾਈ ਗਈ ਹੈ ਤੇ ਕਿਹਨਾਂ ਨੂੰ ਸਮਰਪਿਤ ਲਾਈ ਗਈ ਹੈ?
ਹਾਂਜੀ, ਇਹ ਗੁਰਦੁਆਰਾ ਜੋਤ ਸਰੂਪ ਦੀ ਸੰਗਤਾਂ ਵੱਲੋਂ ਸਰਦਾਰ ਕਸ਼ਮੀਰ ਸਿੰਘ ਜੀ ਪ੍ਰਧਾਨ ਦੀ ਪ੍ਰਧਾਨਗੀ ਹੇਠ ਇਹ ਛਬੀਲ ਲਗਾਈ ਗਈ ਆ। ਗੁਰੂ ਕੇ ਲੰਗਰ ਵੀ ਤਿਆਰ ਆ ਤੇ ਇਸ ਕਰਕੇ ਸਾਰੀ ਸੰਗਤ ਨੂੰ ਠੰਡੇ ਮਿੱਠੇ ਜਲ ਦੀ ਜਿਹੜੇ ਆ ਇਹ ਅਸੀਂ ਸੇਵਾ ਸਾਰੀ ਸੰਗਤ ਵੱਲੋਂ ਕੀਤੀ ਗਈ ਹੈਗੀ ਆ।
ਤੇ ਕਿਹੜੇ ਗੁਰਦੁਆਰਾ ਸਾਹਿਬ?
ਗੁਰਦੁਆਰਾ ਜੋਤ ਸਰੂਪ ਮਹੱਲਾ ਕਮਾਲਪੁਰ।
ਤੇ ਆਪਣਾ ਸੰਗਤ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ ਜਾਂ ਕੀ ਮੈਸੇਜ ਹੈ ਸੰਗਤ?
ਅਸੀਂ ਸੰਗਤ ਨੂੰ ਇਹ ਅਪੀਲ ਕਰਨਾ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਗੁਰੂਆਂ ਨੇ ਦੇਸ਼ ਦੀ ਅਖੰਡਤਾ ਤੇ ਏਕਤਾ ਦੇ ਲਈ ਆਪਣਾ ਜਿਹੜਾ ਸਿਰੜ ਦੇ ਨਾਲ ਆਪਣੀਆਂ ਜਾਨਾਂ ਕੁਰਬਾਨ ਕਰ ਦਿੱਤੀਆਂ ਸਾਡੇ ਲਈ, ਤੇ ਉਸ ਰਾਹਾਂ ਤੇ ਚੱਲ ਕੇ ਅਸੀਂ ਵੀ ਆਪਣੀ ਜ਼ਿੰਦਗੀ ਦੇ ਨਾਲ ਇਹੋ ਜਿਹਾ ਸਿਰੜ ਪਕਾਈਏ ਤਾਂ ਕਿ ਅਸੀਂ ਸਾਰੀ ਮਨੁੱਖਤਾ ਨੂੰ ਇਕੱਠੇ ਕਰਕੇ ਉਹਨਾਂ ਦੇ ਭਲਾਈ ਲਈ ਕੁਛ ਨਾ ਕੁਛ ਯੋਗਦਾਨ ਪਾ ਸਕੀਏ।
ਮੈਡਮ, ਕਿਤੇ ਨਾ ਕਿਤੇ ਦੇਖਿਆ ਗਿਆ ਜਿਹੜੀ ਨਵੀਂ ਪੀੜ੍ਹੀ ਹੈ ਜਿਹੜੀਆਂ ਕੁਰਬਾਨੀਆਂ ਨੂੰ ਭੁੱਲਦੀ ਜਾ ਰਹੀ ਹੈ, ਉਹਨਾਂ ਬਾਰੇ ਕੀ ਕਹਿਣਾ ਤੁਹਾਡਾ?
ਇਸੇ ਕਰਕੇ ਜਿਹੜੇ ਸਮਾਗਮ ਚੱਲਦੇ ਆ, ਬੜਾ ਸਮਾਗਮ ਕਰਵਾਏ ਜਾਂਦੇ ਆ ਤਾਂ ਕਿ ਨਵੀਂ ਪੀੜ੍ਹੀ ਨੂੰ ਨਾਲ ਜੋੜਿਆ ਜਾਵੇ। ਉਹਨਾਂ ਦੇ ਇਤਿਹਾਸ ਨੂੰ, ਗੁਰੂਆਂ ਦੇ ਇਤਿਹਾਸ ਨੂੰ ਜਿੰਨਾ ਕੁ ਅਸੀਂ ਜਾਣਦੇ ਆ ਉਨਾ ਕੁ ਅਸੀਂ ਦੱਸਣ ਦੀ ਕੋਸ਼ਿਸ਼ ਕਰੀਦੀ ਆ। ਹਰ ਸਮਾਗਮ ਤੇ, ਹਰ ਗੁਰਪੁਰਬ ਤੇ, ਹਰ ਸ਼ਹੀਦੀ ਪੁਰਬ ਤੇ ਦੱਸਣ ਦੀ ਕੋਸ਼ਿਸ਼ ਕਰਦੇ ਤਾਂ ਕਿ ਨਵੀਂ ਪੀੜ੍ਹੀ ਵੀ ਉਹਨਾਂ 'ਚ ਵੀ ਇਹ ਉਤਸ਼ਾਹ ਹੋਵੇ ਕਿ ਅਸੀਂ ਵੀ ਉਹਨਾਂ ਰਾਹਾਂ ਤੇ ਚੱਲੀਏ ਜਿਹਨਾਂ ਤੇ ਕੁਰਬਾਨੀਆਂ ਦੇ ਕੇ ਗੁਰੂਆਂ ਨੇ ਸਾਨੂੰ ਇੱਥੇ ਤੱਕ ਲੋਕਾਂ ਦੇ ਤਸ਼ੱਦਦ ਤੋਂ ਬਚਾਇਆ।